ਸਵਾਗਤ ਹੈ ਦਰਸ਼ਕੋ, ਇਸ ਵਕਤ ਅਸੀਂ ਤਖਤਪੁਰਾ ਸਾਹਿਬ ਮੇਲਾ ਮਾਘੀ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਦੀ ਹੁਣੇ-ਹੁਣੇ ਸਮਾਪਤ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਕੀਤਾ ਹੈ। ਉਹਨਾਂ ਨੇ 2027 ਦੀਆਂ ਚੋਣਾਂ ਲਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਚੋਣ ਮਨੋਰਥ ਪੱਤਰ ਹੈ, ਉਹ ਵੀ ਇੱਕ ਹਿਸਾਬ ਨਾਲ ਉਹਨਾਂ ਨੇ ਅੱਜ ਜਾਰੀ ਕੀਤਾ ਹੈ। ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਸਭ ਤੋਂ ਵੱਡੀ ਗੱਲ ਉਹਨਾਂ ਨੇ ਕਿਹਾ ਕਿ ਟਿਊਬਵੈੱਲ ਕਨੈਕਸ਼ਨ ਹੈ ਜਿਹੜੇ 10 ਦਿਨਾਂ ਦੇ ਵਿੱਚ ਟਿਊਬਵੈੱਲ ਕਨੈਕਸ਼ਨ ਹੈ ਉਹ ਲਾਗੂ ਕੀਤੇ ਜਾਣਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਵੱਡੀਆਂ ਜਿਹੜੀਆਂ ਉਹਨਾਂ ਨੇ ਜਿਹੜੇ ਚੋਣ ਵਾਅਦੇ ਕਹਿ ਸਕਦੇ ਆ, ਚੋਣ ਵਾਅਦੇ ਕੀਤੇ ਆ। ਔਰ ਮੇਰੇ ਨਾਲ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਤਪਾਲ ਜੀ ਸੱਤਾ ਨੀਨੀਆ ਮੌਜੂਦ ਨੇ। ਸੱਤਾ ਜੀ, ਕਿਵੇਂ ਲੱਗਦਾ ਹੈ ਅੱਜ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਹੈ, ਬਹੁਤ ਵੱਡਾ ਭਾਰੀ ਇਕੱਠ ਸੀਗਾ, ਬਾਦਲ ਸਾਹਿਬ ਵੀ ਅੱਜ ਖੁਸ਼ ਨਜ਼ਰ ਆਏ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਲੋਕਾਂ ਨੇ ਹੁਣ ਪਿਛਲੇ 10 ਸਾਲ, 9 ਹੀ ਹੋ ਗਏ, ਬਹੁਤ ਸੰਤਾਪ ਹੰਢਾ ਲਿਆ, ਬਹੁਤ ਝੂਠੇ ਲਾਰਿਆਂ ਦੇ ਵਿੱਚ ਆ ਗਏ, ਬਹੁਤ ਨੌਜਵਾਨੀ ਨੇ। ਇਹ ਆਪਣੀ ਬਾਦਲ ਸਰਕਾਰ ਨੇ ਜੋ ਕੰਮ ਕੀਤੇ ਆ, ਜੋ ਕਹਿੰਦੇ ਆ ਉਹ ਕਰਦੇ ਆ। ਸਰ, ਹੁਣ ਤਾਂ ਇਹ ਆ ਗੱਲ ਵੀ ਲੋਕ ਆਪ ਮੁਹਾਰੇ ਬਈ ਉੱਠ ਖੜੇ, 27 ਨੂੰ ਇਹ ਪਲਟਾ ਵੱਜ ਜਾਣਾ। ਇਹਨਾਂ ਨੇ ਕਿਸੇ ਨੇ ਨਹੀਂ ਇੱਥੇ ਆਉਣਾ, ਇਹ ਸਿਰਫ ਅਕਾਲੀ ਦਲ ਹੀ ਆਊਗਾ।
ਚੋਣ ਵਾਅਦੇ ਕੀਤੇ ਗਏ ਹੈ, ਬਾਦਲ ਸਾਹਿਬ ਨੇ ਕਿਹਾ ਕਿ ਸਭ ਤੋਂ ਵੱਡੀ ਗੱਲ ਟਿਊਬਵੈੱਲਾਂ ਦੇ ਕਨੈਕਸ਼ਨ, ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਵੇਂ ਵੱਡੇ ਬਾਦਲ ਸਾਹਿਬ ਨੇ ਟਰੈਕਟਰ ਨੂੰ ਕਿਸਾਨਾਂ ਦਾ ਗੱਡਾ ਕਰਾਰ ਕੀਤਾ ਸੀ, ਸੰਬੋਧਨ ਕੀਤਾ ਸੀ, ਇਹਨਾਂ ਨੇ ਕਿਹਾ ਕਿ ਮੋਟਰਸਾਈਕਲ, ਸਕੂਟਰ ਵੀ ਜਿਹੜਾ ਗਰੀਬਾਂ ਦਾ ਗੱਡਾ ਹੀ ਹੋਊਗਾ, ਉਹਨਾਂ ਦਾ ਕੋਈ ਟੈਕਸ ਨਹੀਂ ਹੋਊਗਾ। ਹੋਰ ਜਿਹੜੇ ਵੱਡੀਆਂ ਗੱਲਾਂ, ਉਹਨਾਂ ਨੇ ਯੂਨੀਵਰਸਿਟੀਆਂ ਦੀ ਗੱਲ ਕੀਤੀ ਹੈ, ਉਹਨਾਂ ਨੇ ਮੈਡੀਕਲ ਕਾਲਜਾਂ ਦੀ ਗੱਲ ਕੀਤੀ ਹੈ। ਤੁਹਾਨੂੰ ਲੱਗਦਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਚੋਣ ਵਾਅਦਿਆਂ ਤੇ ਲੋਕ ਇੱਕ ਵਾਰ ਵਿਸ਼ਵਾਸ ਕਰਨਗੇ?
ਦੇਖੋ, ਵਿਸ਼ਵਾਸ ਤਾਂ ਇਉਂ ਆ ਨਾ, ਇਹ ਕੋਈ ਨਵੀਂ ਪਾਰਟੀ ਨਹੀਂ ਬਈ ਆਪਾਂ ਕਹਿ ਦਈਏ ਵੀ ਨਵੀਂ ਪਾਰਟੀ ਆ ਵੀ ਝੂਠੇ ਵਾਅਦੇ ਕਰਦਾ। ਇਹ ਤਾਂ ਮੰਨਿਆ ਜਾਂਦਾ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ। ਇਹ 100% ਵਾਅਦੇ ਪੂਰੇ ਹੋਣਗੇ, ਇਸ ਤੋਂ ਵੀ ਉੱਪਰ ਕੰਮ ਹੋਣਗੇ। ਹਾਂਜੀ, ਬਿਲਕੁਲ ਕਰਨਗੇ।
ਸੋ ਤੁਹਾਨੂੰ ਲੱਗਦਾ ਹੈ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ ਰਹੀ ਹੈ?
100%, 101%। ਤੁਸੀਂ ਆਹ ਦੇਖੋ ਲੋਕਾਂ ਦਾ ਹੜ੍ਹ। ਇਹ ਆਪ ਮੁਹਾਰੇ ਆਇਆ ਵੀ, ਇਹ ਸੱਦਣ ਦੀ ਲੋੜ ਨਹੀਂ, ਕਿਉਂਕਿ ਮਾਹੌਲ ਬਦਲ ਗਿਆ। ਪਹਿਲਾਂ ਜਦੋਂ ਪਿਛਲੇ 22 ਦੇ ਵਿੱਚ ਜਾਂ ਉਦੋਂ ਅਸੀਂ ਲਿਆਉਣ ਵਾਸਤੇ ਕਹਿੰਦੇ ਸੀ ਲੋਕਾਂ ਨੂੰ, ਤੇ ਲੋਕ ਵਾਕਈ ਬਹਾਨੇ ਮਾਰਦੇ ਸੀ, ਕਿਸੇ ਨੂੰ ਕੰਮ ਪੈ ਗਿਆ, ਕੁਛ ਹੋ ਗਿਆ, ਪਰ ਅੱਜ ਪਿੱਛੋਂ ਫੋਨ ਆਏ, ਸਾਨੂੰ ਨਹੀਂ ਲੈ ਕੇ ਗਏ। ਲੋਕ ਆਪ ਮੁਹਾਰੇ ਆ ਰਹੇ ਆ।
ਸਾਡੇ ਨਾਲ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਪੁਰਾਣੇ ਵਰਕਰ ਕੇਵਲ ਸਿੰਘ ਜੀ ਬੁਰਜ ਅਮੀਰਾ ਮੌਜੂਦ ਨੇ। ਤੁਹਾਨੂੰ ਕਿਵੇਂ ਲੱਗਦਾ ਹੈ, ਅੱਜ ਦਾ ਬਹੁਤ ਵੱਡਾ ਇਕੱਠ, ਬਾਦਲ ਸਾਹਿਬ ਨੇ ਅੱਜ ਜਿਹੜਾ ਚੋਣ ਵਾਅਦੇ ਵੀ ਕੀਤੇ ਆ, ਤੁਹਾਨੂੰ ਲੱਗਦਾ ਹੈ ਵੀ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆ ਸਕਦੀ ਹੈ?
ਪਹਿਲਾਂ ਤਾਂ ਮੈਂ ਆਪਣੇ ਰੀਅਲ ਫੈਕਟ ਦੇ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਪਹਿਲਾਂ ਵੀ ਇਹ ਮੌਕਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਦੀ ਚੰਗੀ ਆਵਾਜ਼ ਉਠਾਉਣ ਲਈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ 2027 ਦੀਆਂ ਚੋਣਾਂ 'ਚ ਤਾਂ 100% ਲੋਕਾਂ ਦੇ ਇਕੱਠ ਨੇ ਦੱਸ ਹੀ ਦਿੱਤਾ ਵੀ ਸ਼੍ਰੋਮਣੀ ਅਕਾਲੀ ਸਰਕਾਰ ਆ ਰਹੀ ਹੈ, ਆ ਕੀ ਆ ਚੁੱਕੀ ਹੈ।
ਜੀ, ਬਾਦਲ ਸਾਹਿਬ ਵੀ ਅੱਜ ਜਿਹੜਾ ਇਕੱਠ ਨੂੰ ਦੇਖ ਕੇ ਖੁਸ਼ ਨਜ਼ਰ ਆਏ ਆ। ਉਹਨਾਂ ਨੇ ਕਿਹਾ ਕਿ ਜਿਹੜੇ ਟਿਊਬਵੈੱਲ ਕਨੈਕਸ਼ਨ ਹੈ, ਜਿਹੜੇ 10 ਦਿਨਾਂ ਦੇ ਵਿੱਚ ਸਰਕਾਰ ਬਣਦੇ ਹੀ ਟਿਊਬਵੈੱਲ ਕਨੈਕਸ਼ਨ ਦਿੱਤੇ ਜਾਣਗੇ।
ਹਾਂਜੀ ਹਾਂ, ਜ਼ਰੂਰ ਦੇਣਗੇ ਜੀ। ਜੋ ਸਾਡੇ ਸਰਕਾਰ ਵਾਅਦੇ ਕਰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਨੇ ਵਾਅਦੇ ਕੀਤੇ ਆ, ਉਹ ਹਰ ਹਰ ਤਰ੍ਹਾਂ ਦਾ ਵਾਅਦਾ ਪੂਰਾ ਕੀਤਾ ਜਾਊਗਾ।
ਸੋ ਵਰਕਰਾਂ ਦੇ ਹੌਸਲੇ ਬੁਲੰਦ ਹੋਣਗੇ ਇਹਨਾਂ ਨਾਲ?
ਹਾਂਜੀ ਹਾਂ, ਵਰਕਰਾਂ ਦੇ ਹੌਸਲੇ ਬਹੁਤ ਬੁਲੰਦ ਆ ਜੀ। ਆ ਤੁਸੀਂ ਅੱਜ ਦਾ ਇਕੱਠ ਹੀ ਦੇਖ ਲਿਆ।
ਜੀ।
ਇਹ ਜਿੰਨਾ ਵੀ ਇਕੱਠ ਹੋਇਆ, ਆਪ ਮੁਹਾਰੇ ਇਕੱਠ ਹੋਇਆ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਣੀ ਹੈ ਤੇ ਸਾਰੇ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ।